ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਹੈ ਜੀ ਤੁਹਾਡਾ? ਉਮੀਦ ਹੈ ਤੁਸੀਂ ਸਾਰੇ ਬਿਲਕੁਲ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਬਿਲਕੁਲ ਠੀਕ ਠਾਕ ਹਾਂ। ਤੇ ਸ਼ਾਮ ਦੇ ਵੱਜ ਗਏ ਨੇ ਸੱਤ ਤੇ ਹੁਣ ਆਪਾਂ ਵਲੌਗ ਕਰਦੇ ਹਾਂ ਸਟਾਰਟ, ਠੀਕ ਹੈ ਜੀ। ਤੇ ਪਿਛਲੇ ਵਲੌਗ ਨੂੰ ਬਹੁਤ ਸਾਰਾ ਪਿਆਰ ਦਿੱਤਾ ਭੈਣਾਂ ਨੇ, ਬਹੁਤ ਜ਼ਿਆਦਾ ਪਿਆਰ ਦਿੱਤਾ, ਜਿਹੜਾ ਆਪਾਂ ਝੁਰੜੀਆਂ ਤੋਂ ਪਾਇਆ ਸੀ, ਠੀਕ ਹੈ ਜੀ। ਤੇ ਇੱਕ ਨਾ ਭੈਣ ਦਾ ਆਇਆ ਸੀਗਾ ਕਮੈਂਟ, ਉਹ ਕਹਿੰਦੀ ਮੇਰਾ ਬੇਬੀ ਹੈ ਪੰਜ ਮਹੀਨੇ ਦਾ ਤੇ ਉਹਦੇ ਫੇਸ ਦੇ ਉੱਪਰ ਵਾਲ ਨੇ, ਉਹਨੂੰ ਆਪਾਂ ਕਿਵੇਂ ਹਟਾਈਏ। ਉਹ ਨਾ ਮੈਂ ਬੀਬੀ ਨਾਲ ਗੱਲ ਕਰੀ ਸੀਗੀ ਅੱਜ, ਤੇ ਬੀਬੀ ਕਹਿੰਦੀ ਵੀ ਉਹ ਜਿਹੜੇ ਵਾਲ ਹੁੰਦੇ ਨੇ ਨਾ ਛੋਟੇ ਬੱਚਿਆਂ ਦੇ, ਇੰਨੇ ਛੋਟੇ ਬੱਚਿਆਂ ਦੇ ਹੁੰਦੇ ਹੀ ਨੇ ਸਾਰਿਆਂ ਦੇ, ਉਹ ਲੂਈ ਜਿਹੀ ਹੁੰਦੀ ਹੈ, ਉਹ ਹੌਲੀ ਹੌਲੀ ਆਪੇ ਉਤਰ ਜਾਂਦੇ। ਬੀਬੀ ਕਹਿੰਦੀ ਆਪਾਂ ਵੀ ਬੱਚੇ ਨੂੰ, ਛੋਟੇ ਬੱਚੇ ਨੂੰ ਨਾ ਦੁੱਧ ਨਾਲ ਨਵ੍ਹਾਉਂਦੇ ਹੁੰਦੇ ਆ ਪਹਿਲਾਂ, ਬਸ ਉਸ ਤੋਂ ਬਾਅਦ ਜਿਵੇਂ ਉਹ ਵੱਡਾ ਹੋ ਜਾਂਦਾ ਫਿਰ ਆਪਾਂ ਦਹੀਂ ਨਾਲ ਨਵ੍ਹਾਉਣਾ ਸ਼ੁਰੂ ਕਰ ਦਿੰਦੇ ਹਾਂ, ਤੁਸੀਂ ਦੁੱਧ ਨਾਲ ਨਵ੍ਹਾਇਆ ਕਰੋ। ਤੇ ਬੀਬੀ ਕਹਿੰਦੀ ਕੁਛ ਵੀ ਲਾਉਣ ਦੀ ਲੋੜ ਨਹੀਂ ਹੁੰਦੀ, ਇਹ ਹੌਲੀ ਹੌਲੀ ਆਪਣੇ ਆਪ ਹੀ ਝੜ ਜਾਂਦੇ ਨੇ, ਛੋਟੇ ਬੱਚਿਆਂ ਦਾ ਫਿਕਰ ਕਰਨ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਤੇ ਬਾਕੀ ਅੱਜ ਆਪਾਂ ਨਾ ਬੱਚਿਆਂ ਨਾਲ ਹੀ ਰਿਲੇਟਡ ਵਲੌਗ ਲੈ ਕੇ ਆਏ ਹਾਂ, ਸਟਾਰਟਿੰਗ ਹੀ ਬੱਚੇ ਤੋਂ ਹੋ ਗਈ ਹੈ ਤੇ ਬੱਚਿਆਂ ਨਾਲ ਹੀ ਰਿਲੇਟਡ ਵਲੌਗ ਹੈਗਾ। ਅੱਜ ਕੱਲ੍ਹ ਗਰਮੀ ਦੇ ਦਿਨ ਚੱਲ ਰਹੇ ਨੇ, ਗਰਮੀ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਸਿਖਰਾਂ ਤੇ ਹੋ ਗਈ ਹੈ, ਇੱਕਦਮ ਜਿਹੀ ਗਰਮੀ ਹੋ ਗਈ ਹੈ ਨਾ, ਪੰਜ ਚਾਰ ਦਿਨਾਂ ਦੀ ਬਹੁਤ ਜ਼ਿਆਦਾ ਗਰਮੀ ਹੈ, ਪੱਖੇ ਵੀ ਐਂ ਲੱਗਦਾ ਵੀ ਕੁਛ ਕਰਦੇ ਨਹੀਂ ਆ, ਰਾਤ ਨੂੰ ਵੀ ਬਹੁਤ ਗਰਮੀ ਆਉਂਦੀ ਹੈ ਤੇ ਲੱਗਦਾ ਵੀ ਕੂਲਰ ਏਸੀ ਹੈ ਜਿਹੜੇ ਬਹੁਤ ਜਲਦੀ ਚੱਲਣਗੇ ਹੁਣ, ਹਨਾ। ਤੇ ਗਰਮੀਆਂ ਦੇ ਵਿੱਚ ਆਪਣਾ ਜੀ ਕਰਦਾ ਵੀ ਕੁਛ ਠੰਡਾ ਠੰਡਾ ਖਾਈਏ ਤੇ ਠੰਡਾ ਠੰਡਾ ਪੀਏ, ਹਨਾ। ਤੇ ਕੁਛ ਇਹੋ ਜਿਹਾ ਖਾਈਏ ਜਿਹੜਾ ਹੈਲਦੀ ਹੋਵੇ, ਬੱਚੇ ਆ ਜਿਹੜੇ ਕੁਛ ਇਸ ਤਰ੍ਹਾਂ ਦੀਆਂ ਚੀਜ਼ਾਂ ਖਾਣ, ਹੈਲਦੀ ਵੀ ਹੋਣ ਔਰ ਠੰਡੀਆਂ ਵੀ ਹੋਣ, ਕਿਉਂਕਿ ਬੱਚੇ ਆ ਨਾ ਜਿਹੜੇ ਉਹ ਕੁਲਫੀਆਂ ਵਗੈਰਾ ਬਹੁਤ ਮੰਗਦੇ ਨੇ, ਆਈਸਕ੍ਰੀਮ, ਕੁਲਫੀਆਂ, ਹਨਾ। ਤੇ ਆਪਾਂ ਜਦੋਂ ਬਾਹਰੋਂ ਦਵਾਉਣੇ ਆ ਤੇ ਤੁਹਾਨੂੰ ਪਤਾ ਹੀ ਆ ਕਿ ਅੱਜ ਕੱਲ੍ਹ ਕਿਹੋ ਜਿਹੀਆਂ ਚੀਜ਼ਾਂ ਮਿਲਦੀਆਂ ਨੇ। ਸੋ ਅੱਜ ਮੈਂ ਬੱਚਿਆਂ ਰਿਲੇਟਡ ਹੀ ਵਲੌਗ ਬਣਾਇਆ ਹੈਗਾ ਕਿ ਬੱਚੇ ਜਿਹੜੇ ਕੁਲਫੀਆਂ ਮੰਗਦੇ ਨੇ, ਅੱਜ ਆਪਾਂ ਕੁਲਫੀ ਤੇ ਬਣਾ ਰਹੇ ਹਾਂ ਕਿ ਆਪਾਂ ਪ੍ਰੋਟੀਨ ਕੁਲਫੀ ਹੈ ਜਿਹੜੀ ਉਹ ਬਣਾ ਰਹੇ ਹਾਂ ਅੱਜ, ਕਿ ਕੁਲਫੀ ਵੀ ਹੋਵੇ ਤੇ ਪ੍ਰੋਟੀਨ ਰਿਚ, ਪ੍ਰੋਟੀਨ ਰਿਚ ਹੋਣੀ ਚਾਹੀਦੀ ਹੈ, ਕੁਲਫੀ ਹੋਵੇ ਪ੍ਰੋਟੀਨ ਰਿਚ ਹੋਵੇ, ਠੀਕ ਹੈ ਜੀ। ਤੇ ਉਹ ਆਪਾਂ ਸਮਾਨ ਲਿਆ ਹੈਗਾ ਤੇ ਆਪਾਂ ਰੈਡੀ ਕਰਦੇ ਹਾਂ ਕਿ ਕਿਸ ਤਰ੍ਹਾਂ ਆਪਾਂ ਰੈਡੀ ਕਰਨੀ ਹੈਗੀ ਹੈ ਉਹ ਕੁਲਫੀ, ਤੇ ਬੱਚਿਆਂ ਨੂੰ ਪਤਾ ਵੀ ਨਾ ਲੱਗੇ ਉਹਦੇ ਵਿੱਚ ਕੀ ਹੈ ਤੇ ਬੱਚੇ ਖੁਸ਼ੀ-ਖੁਸ਼ੀ ਖਾ ਵੀ ਲੈਣ, ਟੇਸਟੀ ਵੀ ਹੋਵੇ ਤੇ ਦੇਖਣ ਨੂੰ ਉਹਨਾਂ ਨੂੰ ਪਤਾ ਵੀ ਨਾ ਲੱਗੇ ਕਿ ਕੁਲਫੀ ਹੈ ਜਿਹੜੀ ਇਹ ਘਰ ਬਣਾਈ ਹੈ ਜਾਂ ਆਪਾਂ ਬਾਜ਼ਾਰੋਂ ਲੈ ਕੇ ਆਂਦੀ ਹੈ, ਠੀਕ ਹੈ ਜੀ। ਤੇ ਅੱਜ ਆਪਾਂ ਸ਼ੁਰੂ ਕਰਦੇ ਹਾਂ ਪ੍ਰੋਟੀਨ ਰਿਚ ਜਿਹੜੀ ਕੁਲਫੀ ਹੈਗੀ ਆ ਉਹ ਬਣਾਉਣੀ ਸ਼ੁਰੂ ਕਰਦੇ ਹਾਂ। ਤੇ ਉਹਦੇ ਵਾਸਤੇ ਨਾ ਜੀ ਆਪਾਂ ਕਈ ਸਾਰੀਆਂ ਚੀਜ਼ਾਂ ਲਈਆਂ ਨੇ, ਦੇਖੋ ਤੁਸੀਂ। ਇੱਕ ਤਾਂ ਆਪਾਂ ਲਏ ਨੇ ਫੁੱਲ ਮਖਾਣੇ, ਠੀਕ ਹੈ ਜੀ, ਬਸ ਉਹ ਥੋੜ੍ਹੇ ਜਿਹੇ ਲੈ ਲਏ ਨੇ ਮੈਂ ਇੰਨੇ ਕੁ, ਤੇ ਤੁਸੀਂ ਆਪਣੇ ਹਿਸਾਬ ਦੇ ਨਾਲ ਲੈ ਲਿਓ, ਜਿੰਨੀ ਤੁਸੀਂ ਕੁਲਫੀਆਂ ਬਣਾਉਣੀਆਂ ਹੈਗੀਆਂ ਨੇ ਉਸ ਹਿਸਾਬ ਨਾਲ ਹੀ ਤੁਸੀਂ ਲੈ ਲਿਓ। ਤੇ ਬਸ ਥੋੜ੍ਹੇ ਜਿਹੇ ਕਾਜੂ ਲੈ ਲਏ ਨੇ ਮੈਂ, ਪੰਦਰਾਂ ਤੋਂ ਵੀਹ ਕਾਜੂ ਲਏ ਨੇ, ਪੰਦਰਾਂ ਤੋਂ ਵੀਹ ਮੈਂ ਬਦਾਮ ਲਏ ਨੇ, ਤੇ ਇੰਨੇ ਕੁ ਮੁੱਠੀ ਇੰਨੇ ਕੁ ਛੋਲੇ ਲਏ ਨੇ, ਕਾਲੇ ਛੋਲੇ ਭੁੱਜੇ ਹੋਏ ਹਨ ਜਿਹੜੇ ਆਪਾਂ ਬਾਜ਼ਾਰੋਂ ਲੈ ਕੇ ਆਉਣੇ ਆ। ਤੇ ਅਖਰੋਟ ਲਏ ਨੇ ਮੈਂ ਸੱਤ ਅੱਠ ਅਖਰੋਟ ਲੈ ਲਏ ਨੇ, ਠੀਕ ਹੈ ਜੀ। ਇਹ ਮੈਂ ਚੀਜ਼ਾਂ ਲਈਆਂ ਨੇ ਸਾਰੀਆਂ, ਤੇ ਇਹਨਾਂ ਸਾਰੀਆਂ ਚੀਜ਼ਾਂ ਤੁਸੀਂ ਮੇਰੀ ਇੱਧਰ ਪੈਨ ਵੀ ਰੱਖਿਆ ਹੋਇਆ ਦੇਖ ਰਹੇ ਹੋ ਗੈਸ ਤੇ। ਤੇ ਹੁਣ ਆਪਾਂ ਇਹਨਾਂ ਚੀਜ਼ਾਂ ਨੂੰ ਹੌਲੀ ਹੌਲੀ ਕਰਕੇ, ਸਾਰੀਆਂ ਨੂੰ ਤਾਂ ਮੈਨੂੰ ਲੱਗਦਾ ਭੁੰਨਣ ਦੀ ਲੋੜ ਨਹੀਂ ਹੈਗੀ, ਇਕੱਲੇ ਜਿਹੜੇ ਆ ਹੈਗੇ ਨੇ ਫੁੱਲ ਮਖਾਣੇ ਇਹਨਾਂ ਨੂੰ ਆਪਾਂ ਭੁੰਨ ਲਈਏ। ਇਹਨਾਂ ਨੂੰ ਆਪਾਂ ਡਰਾਈ ਰੋਸਟ ਕਰਾਂਗੇ, ਘੀ ਵਗੈਰਾ ਨਹੀਂ ਪਾਉਣ ਦੀ ਲੋੜ ਹੈਗੀ, ਇਹਨੂੰ ਆਪਾਂ ਡਰਾਈ ਰੋਸਟ ਕਰਦੇ ਹਾਂ।
ਲਓ ਜੀ, ਗੈਸ ਚਲਾ ਲਈ ਆਪਾਂ। ਸਿਰਫ ਜਿਹੜੇ ਮਖਾਣੇ ਆ ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦਿਆਂਗੇ, ਠੀਕ ਹੈ। ਘੀ ਨਹੀਂ ਪਾਉਣਾ ਔਰ ਆਪਾਂ ਇਹਨੂੰ ਡਰਾਈ ਰੋਸਟ ਕਰਾਂਗੇ। ਠੀਕ ਹੈ ਜੀ। ਬਾਹਲੀ ਦੂਰੋਂ ਸੀ ਮੇਰਾ ਖਿਆਲ, ਪਤਾ ਨਹੀਂ ਤੁਹਾਨੂੰ ਦਿਖਿਆ ਵੀ ਕਿ ਨਹੀਂ। ਤੇ ਆਹ ਚੀਜ਼ਾਂ ਮੈਂ ਹੁਣ ਤੁਹਾਨੂੰ ਦਿਖਾ ਦਿੰਨੀ ਆ। ਆਹ ਚਾਰ ਚੀਜ਼ਾਂ ਪਈਆਂ ਨੇ, ਭੁੰਨੇ ਹੋਏ ਛੋਲੇ ਤੇ ਅਖਰੋਟ, ਕਾਜੂ ਤੇ ਬਦਾਮ, ਠੀਕ ਹੈ ਜੀ। ਤੇ ਜਿਹੜੇ ਆਹ ਫੁੱਲ ਮਖਾਣੇ ਹੈਗੇ ਆ ਉਹ ਆਪਾਂ ਇਹਦੇ ਵਿੱਚ ਡਰਾਈ ਰੋਸਟ ਕਰ ਲੈਂਦੇ ਆ। ਇੰਨੇ ਕੁ ਮਖਾਣੇ ਲਏ ਸੀਗੇ ਮੈਂ। ਤੇ ਇਹਦੇ ਤੋਂ ਆਪਾਂ ਕੁਲਫੀ ਰੈਡੀ ਕਰਾਂਗੇ। ਆਪਦਾ ਵੀ ਜੀ ਕਰਦਾ ਹੁੰਦਾ ਗਰਮੀਆਂ 'ਚ ਤਾਂ ਕੁਲਫੀ ਖਾਣ ਨੂੰ, ਆਈਸਕ੍ਰੀਮ ਖਾਣ ਨੂੰ। ਅੱਜ ਆਪਾਂ ਕੁਲਫੀ ਬਣਾਵਾਂਗੇ, ਫਿਰ ਆਪਾਂ ਕਿਸੇ ਦਿਨ ਆਈਸਕ੍ਰੀਮ ਬਣਾਵਾਂਗੇ, ਠੀਕ ਹੈ ਜੀ। ਸੋ ਇਸ ਤਰ੍ਹਾਂ ਦੀ ਕੁਲਫੀ ਹੋਵੇ ਜਿਹੜੀ ਤੁਸੀਂ ਬੇਫਿਕਰ ਹੋ ਕੇ ਬੱਚਿਆਂ ਨੂੰ ਖਿਲਾ ਸਕੋ, ਤੁਹਾਡਾ ਆਪਣਾ ਜੀ ਕਰੇ ਕਿ ਲਓ ਬੇਟੇ ਕੁਲਫੀ ਖਾਓ ਤੁਸੀਂ, ਹਨਾ। ਹੁਣ ਆਪਾਂ ਰੋਕਦੇ ਹਾਂ ਬੱਚਿਆਂ ਨੂੰ ਕੁਲਫੀ ਖਾਣ ਤੋਂ, ਤੇ ਫਿਰ ਤੁਸੀਂ ਖੁਦ ਕਹੋ ਵੀ ਕੁਲਫੀ ਖਾ ਲਓ, ਠੀਕ ਹੈ, ਕਿਉਂਕਿ ਇੰਨੀਆਂ ਅੱਛੀਆਂ ਚੀਜ਼ਾਂ ਜਦੋਂ ਇਹਦੇ ਵਿੱਚ ਜਾਣਗੀਆਂ ਤੇ ਤੁਸੀਂ ਤਾਂ ਖੁਦ ਦਓਗੇ ਕੁਲਫੀ ਬੱਚਿਆਂ ਨੂੰ। ਇਹਨੂੰ ਆਪਾਂ ਡਰਾਈ ਰੋਸਟ ਕਰਾਂਗੇ ਤੇ ਫਿਰ ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸੀ ਜਾਰ ਦੇ ਵਿੱਚ ਪਾ ਲੈਂਦੇ ਹਾਂ, ਠੀਕ ਹੈ ਜੀ। ਇਕੱਠੀਆਂ ਹੀ ਪਾ ਲਾਂਗੇ। ਜੇ ਤੁਸੀਂ ਜ਼ਿਆਦਾ ਬਣਾਉਣੀ ਹੋਵੇ, ਤੁਹਾਡੇ ਕੋਲ ਜ਼ਿਆਦਾ ਮਟੀਰੀਅਲ ਹੋਵੇ, ਤਾਂ ਫਿਰ ਤੁਸੀਂ ਇਹਨਾਂ ਨੂੰ ਥੋੜ੍ਹੀਆਂ ਥੋੜ੍ਹੀਆਂ ਕਰਕੇ ਵੀ ਗ੍ਰਾਈਂਡ ਕਰ ਸਕਦੇ ਹੋ। ਲਓ ਜੀ, ਇਹ ਆਪਾਂ ਉਨੀ ਦੇਰ ਰੋਸਟ ਕਰਨੇ ਹੁੰਦੇ ਜਿੰਨਾ ਚਿਰ ਇਹ ਕਰੰਚੀ ਨਾ ਹੋ ਜਾਣ, ਠੀਕ ਹੈ। ਤੇ ਕਰੰਚੀ ਤਾਂ ਫਿਰ ਆਪਾਂ ਲਓ ਹਜੇ ਥੋੜ੍ਹੇ ਜਿਹੇ ਘੱਟ ਹੋਏ ਨੇ, ਬਸ ਇੱਕ ਅੱਧੇ ਮਿੰਟ ਦੇ ਵਿੱਚ ਹੋ ਜਾਂਦੇ ਨੇ। ਆਪਣਾ ਜਿਹੜਾ ਬਰਤਨ ਹੈ ਜਦੋਂ ਇਹ ਬਹੁਤ ਗਰਮ ਹੋ ਜਾਂਦਾ ਨਾ, ਫਿਰ ਇਹਦੇ ਵਿੱਚ ਹੀ ਸੇਕ ਨਾਲ ਹੀ ਹੋ ਜਾਂਦੇ ਆ। ਮੈਂ ਗੈਸ ਸਿਮ ਤੇ ਕਰ ਦਿੰਦੀ ਹਾਂ। ਲਓ ਜੀ, ਹਲਕਾ ਜਿਹਾ ਕਲਰ ਚੇਂਜ ਹੋ ਗਿਆ, ਵਾਈਟ ਨਹੀਂ ਰਹਿੰਦੇ, ਫਿਰ ਇਹ ਥੋੜ੍ਹੇ ਜਿਹੇ ਬਰਾਊਨ ਹੋ ਜਾਂਦੇ ਨੇ। ਹੁਣ ਇਹਨਾਂ ਨੂੰ ਵੀ ਆਪਾਂ ਇਹਦੇ 'ਚ ਹੀ ਕੱਢ ਦਿੰਦੇ ਹਾਂ, ਠੀਕ ਹੈ ਜੀ। ਲਓ ਇਹਨੂੰ ਕਰਦੇ ਹਾਂ ਆਪਾਂ ਗ੍ਰਾਈਂਡ। ਉਨੀ ਦੇਰ 'ਚ ਮੈਂ ਇੱਧਰ ਨਾ ਦੁੱਧ ਰੱਖਦੀ ਹਾਂ ਗਰਮ ਕਰਨਾ। ਲਓ ਜੀ, ਆਹ ਬਰਤਨ ਲੈ ਕੇ ਆਂਦਾ ਆਪਾਂ ਸਟੀਲ ਦਾ। ਮੇਰੀਆਂ ਭੈਣਾਂ ਮੈਨੂੰ ਟੋਕਦੀਆਂ ਸੀ ਕਿ ਉਹ ਸਿਲਵਰ ਵਾਲੇ ਨਹੀਂ ਯੂਜ਼ ਕਰਨੇ, ਸੋ ਆਪਾਂ ਇਹ ਪੈਨ ਆ ਜਿਹੜਾ ਉਹ ਸਟੀਲ ਦਾ ਲਿਆਂਦਾ। ਲਓ ਜੀ, ਇਹਨੂੰ ਆਪਾਂ ਰੱਖਤਾ ਗੈਸ ਤੇ ਗਰਮ ਹੋਣਾ, ਤੇ ਤੁਸੀਂ ਉਨੀ ਦੇਰ ਦੇ ਵਿੱਚ ਇਹਦੇ ਵਿੱਚ ਆਪਾਂ ਚਾਹੇ ਚੀਨੀ ਪਾ ਲਓ ਚਾਹੇ ਸ਼ੱਕਰ ਪਾ ਲਓ, ਤੁਹਾਡੀ ਮਰਜ਼ੀ ਹੈ। ਮੈਂ ਤਾਂ ਚੀਨੀ ਪਾ ਰਹੀ ਹਾਂ। ਇਹ ਨਾ ਥੋੜ੍ਹੀ ਜਿਹੀ ਕੁਲਫੀ ਹੈ ਜਿਹੜੀ ਉਹ ਮਿੱਠੀ ਜਿਹੀ ਸਵਾਦ ਲੱਗਦੀ ਹੈ, ਥੋੜ੍ਹਾ ਜਿਹਾ ਮਿੱਠਾ ਵੱਧ ਪਾ ਲਿਓ, ਬੱਚੇ ਵੀ ਲਾਈਕ ਕਰਦੇ ਆ ਜ਼ਿਆਦਾ ਮਿੱਠਾ। ਹੁਣ ਮੈਂ ਇਹਨੂੰ ਕਰਦੀ ਹਾਂ ਗ੍ਰਾਈਂਡ।
ਲਓ ਜੀ, ਬਹੁਤ ਵਧੀਆ ਪਾਊਡਰ ਬਣ ਕੇ ਰੈਡੀ ਹੋ ਗਿਆ। ਮੈਂ ਤੁਹਾਨੂੰ ਦਿਖਾਉਣੀ ਆ। ਆਹ ਲਓ, ਬਹੁਤ ਅੱਛਾ ਪਾਊਡਰ ਹੈ ਜਿਹੜਾ ਉਹ ਬਣ ਕੇ ਰੈਡੀ ਹੋਇਆ। ਚਲੋ ਹੁਣ ਆਪਾਂ ਦੇਖਦੇ ਹਾਂ ਇਹਦਾ ਕੀ ਕਰਨਾ। ਲਓ ਜੀ, ਹੁਣ ਆਪਾਂ ਇਹਦੇ ਵਿੱਚ ਨਾ ਸਾਰਾ ਪਾਊਡਰ ਆ ਜਿਹੜਾ ਉਹ ਮੈਂ ਦੇਖ ਕੇ ਜੇ ਪਾਉਂਗੀ, ਕਿਤੇ ਐ ਨਾ ਹੋਵੇ ਜ਼ਿਆਦਾ ਹੀ ਪੈ ਜੇ ਮੇਰੇ ਤੋਂ। ਜੇ ਜ਼ਿਆਦਾ ਹੋਇਆ ਫਿਰ ਮੈਂ ਰੱਖ ਵੀ ਸਕਦੀ ਹਾਂ ਇਹਨੂੰ ਵਿੱਚੋਂ। ਆਪਾਂ ਅੰਦਾਜ਼ੇ ਜਿਹੇ ਨਾਲ ਪਾ ਲਾਂਗੇ। ਲਓ ਜੀ, ਥੋੜੇ ਜਿਹੇ ਹੋਰ ਪਾਵਾਂਗੇ ਥੋੜਾ ਪਾਊਡਰ ਆਪਾਂ ਇਹਦੇ 'ਚ। ਸਾਰਾ ਨਹੀਂ ਮੈਂ ਪਾ ਰਹੀ ਕਿਉਂਕਿ ਮੈਂ ਬਹੁਤ ਜ਼ਿਆਦਾ ਨਹੀਂ ਨਾ ਬਣਾਉਣੀ, ਇਸ ਕਰਕੇ ਮੈਂ ਉਸ ਅੰਦਾਜ਼ੇ ਨਾਲ ਹੀ ਪਾਉਂਗੀ। ਲਓ ਜੀ, ਬਹੁਤ ਗਾੜਾ ਹੋ ਗਿਆ ਇਹ, ਇਸ ਕਰਕੇ ਮੈਨੂੰ ਹੋਰ ਪਾਉਣ ਦੀ ਲੋੜ ਨਹੀਂ ਹੈਗੀ। ਮੈਂ ਨੇੜੇ ਕਰਕੇ ਤੁਹਾਨੂੰ ਦਿਖਾਉਣੀ ਆ। ਆਹ ਲਓ, ਬਹੁਤ ਗਾੜਾ ਹੋ ਗਿਆ। ਤੇ ਹੁਣ ਆਪਾਂ ਨੂੰ ਇਹਦੇ ਵਿੱਚ ਹੋਰ ਆਹ ਜਿਹੜਾ ਮਿਕਸਚਰ ਹੈਗਾ ਉਹ ਪਾਉਣ ਦੀ ਲੋੜ ਨਹੀਂ ਹੈਗੀ। ਆਪਾਂ ਕਿਸੇ ਦਿਨ ਫੇਰ ਹੋਰ ਬਣਾ ਲਾਂਗੇ ਜਾਂ ਆਪਾਂ ਆਈਸਕ੍ਰੀਮ ਬਣਾਵਾਂਗੇ, ਉਹਦੇ ਵਿੱਚ ਕੀ ਕੀ ਐਡ ਕਰਨਾ ਉਹ ਆਪਾਂ ਹੋਰ ਐਡੀਸ਼ਨ ਕਰਾਂਗੇ ਉਹਦੇ ਵਿੱਚ। ਤੇ ਲਓ ਜੀ, ਇਹ ਆਪਣਾ ਬਣ ਕੇ ਰੈਡੀ ਹੈ। ਗੈਸ ਆਪਾਂ ਕਰ ਦਿੰਦੇ ਹਾਂ ਬੰਦ। ਹੁਣ ਇਹਨੂੰ ਮੈਂ ਠੰਡਾ ਹੋਣ ਲਈ ਇਦਾਂ ਹੀ ਰੱਖ ਦਿੰਦੀ ਹਾਂ ਜੀ, ਤੇ ਫਿਰ ਮਿਲਦੀ ਹਾਂ ਦੁਬਾਰਾ ਤੁਹਾਨੂੰ। ਲਓ ਜੀ, ਆਪਣਾ ਜਿਹੜਾ ਦੁੱਧ ਸੀਗਾ ਉਹ ਬਿਲਕੁਲ ਠੰਡਾ ਹੋ ਚੁੱਕਿਆ ਤੇ ਪੂਰਾ ਗਾੜਾ ਗਾੜਾ ਐਨ ਵਧੀਆ ਹੋ ਗਿਆ। ਤੇ ਹੁਣ ਆਪਾਂ ਨਾ ਇਹਨੂੰ, ਮੇਰੇ ਕੋਲੇ ਆਈਸਕ੍ਰੀਮ ਵਾਲੇ ਮੋਲਡ ਹੈਗੇ ਆ ਜਿਹੜੇ ਇਹ ਵਾਲੇ ਆ, ਮੈਂ ਤਾਂ ਇਹਦੇ ਵਿੱਚ ਪਾ ਲੂੰਗੀ ਇਹਨਾਂ ਨੂੰ। ਅਗਰ ਤੁਹਾਡੇ ਕੋਲੇ ਨਾ ਵੀ ਹੋਣ ਤਾਂ ਤੁਸੀਂ ਛੋਟੇ ਛੋਟੇ ਕੋਈ ਕੱਪ ਜਾਂ ਛੋਟੀਆਂ ਗਲਾਸੀਆਂ ਜਿਵੇਂ ਆਪਣੇ ਘਰਾਂ 'ਚ ਹੁੰਦੀਆਂ ਨੇ ਜਾਂ ਕੱਪ ਹੁੰਦੇ ਨੇ, ਉਹਨਾਂ 'ਚ ਪਾ ਲਓ। ਉਹਨਾਂ 'ਚ ਪਾ ਕੇ ਨਾ ਜੀ ਤੁਸੀਂ ਜਿਵੇਂ ਆ ਪਾਈਪ ਹੈ, ਸਟ੍ਰੋ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਗੱਡ ਲਓ ਵਿੱਚ ਹਨਾ ਇੱਦਾਂ, ਉਹਦੇ ਨਾਲ ਵੀ ਕੰਮ ਸਰ ਜਾਂਦਾ। ਜਾਂ ਕੋਈ ਚਮਚ ਲੈ ਲਓ, ਇੱਦਾਂ ਕੋਈ ਚਮਚ ਲੈ ਲਓ, ਇੱਦਾਂ ਰੱਖ ਲਓ ਇਹਦੇ ਵਿੱਚ, ਜਾਂ ਫੋਕ ਲੈ ਲਓ ਜਿੱਦਾਂ ਮੈਂ ਆਹ ਲਿਆ ਹਨਾ। ਤੇ ਚਲੋ ਜਿਵੇਂ ਕੰਮ ਚਲਾਉਣਾ ਹੋਵੇ ਤਾਂ ਉੱਦਾਂ ਵੀ ਚੱਲ ਜਾਂਦਾ। ਤੇ ਮੈਂ ਚਲੋ ਇਹ ਮੋਲਡ ਹੈਗੇ ਨੇ ਮੇਰੇ ਕੋਲੇ, ਮੈਂ ਇਹਨਾਂ ਦੇ ਵਿੱਚ ਪਾ ਲੂੰਗੀ। ਮੈਂ ਨਾ ਕਿਸੇ ਗਲਾਸ ਨਾਲ ਪਾਉਣੀ ਹੈ, ਇਹਦੇ ਨਾਲ ਥੋੜ੍ਹੇ ਜਿਹੇ ਨਾ ਡੁੱਲਣ ਦਾ ਡਰ ਹੈ। ਇਹਨੂੰ ਰੱਖ ਕੇ ਲਓ ਜੀ।
ਹੁਣ ਇਹਨਾਂ ਦੇ ਉੱਪਰ ਨਾ ਮੈਂ ਇਹ ਵਾਲੇ ਜਿਹੜੇ ਢੱਕਣ ਹੈਗੇ ਨੇ ਇਦਾਂ ਹੀ ਇਹੀ ਦੇ ਦੇਣੇ ਨੇ। ਲਓ ਜੀ, ਇਹਨੇ ਸਵੇਰ ਤੱਕ ਜੰਮ ਜਾਣਾ। ਹੁਣ ਮੈਂ ਇਹਨੂੰ ਇੱਧਰ ਰੱਖ ਦਿੰਦੀ ਹਾਂ ਫਰੀਜ਼ਰ ਦੇ ਵਿੱਚ, ਸਵੇਰੇ ਮੈਂ ਤੁਹਾਨੂੰ ਦਿਖਾਉਂਗੀ। ਲਓ ਜੀ, ਇਹ ਆਪਣੀਆਂ ਬਣ ਗਈਆਂ ਆਈਸਕ੍ਰੀਮ, ਆਈਸਕ੍ਰੀਮ ਨਹੀਂ ਸੌਰੀ ਕੁਲਫੀ, ਪ੍ਰੋਟੀਨ ਕੁਲਫੀ। ਤੇ ਹੁਣ ਆਪਾਂ ਇਹਨੂੰ ਰੱਖਦੇ ਹਾਂ ਫਰਿੱਜ ਦੇ ਵਿੱਚ ਤੇ ਸਵੇਰੇ ਤੁਹਾਨੂੰ ਮਿਲਦੇ ਹਾਂ ਫੇਰ, ਫਿਰ ਆਪਾਂ ਤੁਹਾਨੂੰ ਕੁਲਫੀ ਦਿਖਾਉਂਦੇ ਹਾਂ। ਲਓ ਜੀ, ਲਓ ਜੀ, ਸੁਬਾਹ ਮਿਲਦੇ ਹਾਂ ਫਿਰ ਆਪਾਂ ਤੁਹਾਨੂੰ, ਫਿਰ ਆਪਾਂ ਖਾਵਾਂਗੇ ਕੁਲਫੀਆਂ ਤੇ ਤੁਹਾਨੂੰ ਵੀ ਖਵਾਵਾਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਗੁੱਡ ਮਾਰਨਿੰਗ। ਅਗਲੀ ਸਵੇਰ ਹੋ ਗਈ ਆ ਤੇ ਮੈਂ ਨਹਾ ਲਈ ਆ, ਟਾਈਮ ਵੀ ਕਾਫੀ ਹੋ ਗਿਆ, ਨੌ ਵੱਜ ਗਏ ਤੇ ਅੱਜ ਛੁੱਟੀ ਸੀ ਆਪਾਂ ਨੂੰ, ਤੇ ਮੈਂ ਕਿਹਾ ਚੱਲ ਹੁਣ ਆਪਾਂ ਵਲੌਗ ਸਟਾਰਟ ਕਰਦੇ ਹਾਂ। ਤੇ ਗਰਮੀ ਵਾਲੇ ਸੂਟ ਕੱਢ ਲਏ, ਬਹੁਤ ਗਰਮੀ ਹੋ ਗਈ ਹੁਣ। ਤੇ ਲਓ ਜੀ, ਆਪਾਂ ਜਿਹੜੀ ਰਾਤ ਕੁਲਫੀ ਜਮਾਈ ਸੀ ਦੇਖਦੇ ਹਾਂ ਹਾਲ ਚਾਲ ਉਹਦਾ। ਲਓ ਜੀ, ਬਹੁਤ ਸੋਹਣੀ ਕੁਲਫੀ ਜੰਮੀ ਹੈ, ਮੈਨੂੰ ਤਾਂ ਲੱਗ ਰਿਹਾ ਵੀ ਬਹੁਤ ਸੋਹਣੀ ਕੁਲਫੀ ਜੰਮੀ ਹੈ। ਤੇ ਇਹਨੂੰ ਆਪਾਂ ਬਾਅਦ ਚ ਕੱਢਦੇ ਹਾਂ, ਪਹਿਲਾਂ ਮੈਂ ਤੁਹਾਨੂੰ ਗੱਲ ਸੁਣਾਉਣੀ ਹੈ ਇੱਕ ਬਹੁਤ ਵਧੀਆ। ਤੇ ਰਾਤ ਪਤਾ ਕੀ ਹੋਇਆ, ਕਿਉਂਕਿ ਨਾ ਜੀ ਮੈਂ ਮਿੱਠੇ ਦੀ ਬਹੁਤ ਜ਼ਿਆਦਾ ਸ਼ੌਕੀਨ ਹੈ, ਤੇ ਰਾਤ ਕਿਉਂਕਿ ਮੈਨੂੰ ਪਤਾ ਸੀਗਾ ਵੀ ਆਪਾਂ ਕੁਲਫੀ ਜਮਾਈ ਹੋਈ ਆ ਤੇ ਔਰ ਕੁਲਫੀ ਬਹੁਤ ਜ਼ਿਆਦਾ ਮੈਨੂੰ ਵਧੀਆ ਲੱਗ ਰਹੀ ਸੀਗੀ। ਮੈਂ ਹਲਕੀ ਜਿਹੀ ਚਮਚ ਦੇ ਨਾਲ, ਕਿਉਂਕਿ ਮਿੱਠਾ ਟੇਸਟ ਕਰਨਾ ਸੀਗਾ, ਤੇ ਮੈਂ ਚੈੱਕ ਕਰਕੇ ਦੇਖੀ ਸੀਗੀ ਜਿਵੇਂ ਦੁੱਧ ਹੀ ਜਿਹੜਾ ਬਣਾਇਆ ਹੋਇਆ ਸੀ, ਤੇ ਮੈਨੂੰ ਬਹੁਤ ਜ਼ਿਆਦਾ ਸਵਾਦ ਲੱਗਿਆ। ਤੇ ਮੇਰਾ ਨਾ ਰੋਟੀ ਖਾਣ ਤੋਂ ਬਾਅਦ ਰਾਤ ਨੂੰ ਨਾ ਜਦੋਂ ਸੌਣ ਤੋਂ ਪਹਿਲਾਂ ਸਾਢੇ ਨੌ ਦਸ ਵਜੇ ਹੈ ਨਾ, ਤੇ ਮੇਰਾ ਨਾ ਬਸ ਇੰਨੀ ਕ੍ਰੇਵਿੰਗ ਹੋਈ ਜਾਵੇ, ਬਸ ਐਂ ਲੱਗੀ ਜਾਵੇ ਵੀ ਹੁਣੇ ਹੀ ਖਾ ਲਵਾਂ, ਹੁਣੇ ਹੀ ਖਾ ਲਵਾਂ। ਤੇ ਮੈਂ ਬੀਬੀ ਨੂੰ ਕਿਹਾ ਮੇਰਾ ਨਾ ਐਂ ਜੀ ਕਰਦਾ ਵੀ ਮੈਂ ਕੁਛ ਖਾਵਾਂ। ਬੀਬੀ ਕਹਿੰਦੀ ਚੱਲ ਐਂ ਕਰਦੇ ਹਾਂ ਆਪਾਂ ਰੋਟੀ ਸ਼ੱਕਰ ਨਾਲ ਖਾ ਲਵਾਂ। ਮੈਂ ਕਿਹਾ ਨਹੀਂ, ਖਾਣਾ ਤਾਂ ਮੈਂ ਕੁਛ ਹੈ ਨਹੀਂ ਗਾ, ਬਸ ਊਂ ਅੰਦਰੋਂ ਜੋ ਐਂ ਹੋਈ ਜਾਵੇ। ਫਿਰ ਮੈਂ ਸਵੇਰੇ ਦੱਸਿਆ ਬੀਬੀ ਨੂੰ, ਮੈਂ ਕਿਹਾ ਨਾ ਅਸਲ 'ਚ ਮੈਂ ਜਮਾਈ ਸੀਗੀ ਕੁਲਫੀ ਤੇ ਮੇਰਾ ਉਹ ਕੁਲਫੀ ਖਾਣ ਨੂੰ ਜੀ ਕਰੀ ਜਾਂਦਾ ਸੀ, ਸਵਾਦ ਬਹੁਤ ਲੱਗਦੀ ਸੀ। ਸੋ ਹੁਣ ਆਪਾਂ ਇਹ ਕੁਲਫੀ ਕੱਢਦੇ ਹਾਂ, ਤੁਹਾਨੂੰ ਦਿਖਾਉਂਦੇ ਹਾਂ, ਤੁਹਾਡਾ ਵੀ ਜੀ ਕਰੂਗਾ ਖਾਣ ਵਾਸਤੇ, ਹੈ ਹੀ ਬਹੁਤ ਵਧੀਆ ਬਣੀ ਸੀ ਇਹ। ਚਲੋ ਹੁਣ ਆਪਾਂ ਇਹਨੂੰ ਦੇਖਦੇ ਹਾਂ ਕਿਵੇਂ ਕੱਢਾਂਗੇ। ਮੇਰੇ ਖਿਆਲ 'ਚ ਇਹਨੂੰ ਆਪਾਂ ਗਰਮ ਪਾਣੀ ਦੇ ਵਿੱਚ ਰੱਖ ਕੇ ਥੋੜ੍ਹਾ ਜਿਹਾ ਫੇਰ ਕੱਢੀ ਜਾਊਗੀ ਇਹ, ਹੈ ਨਾ। ਚਲੋ ਠੀਕ ਹੈ ਜੀ, ਫਿਰ ਕੱਢਦੇ ਹਾਂ ਆਪਾਂ। ਲਓ ਜੀ, ਮੈਨੂੰ ਲੱਗਦਾ ਗਰਮ ਪਾਣੀ ਦੀ ਲੋੜ ਨਹੀਂ ਪੈਣੀ ਹੈਗੀ, ਆਪਾਂ ਜਿਹੜਾ ਨਾਰਮਲ ਵਾਟਰ ਹੁੰਦਾ ਨਾ ਬਸ ਉਹ ਉਹੀ ਪਾ ਰਹੀ ਹਾਂ ਮੈਂ ਇਹਦੇ ਉੱਪਰ, ਤੇ ਉਹਦੇ ਨਾਲ ਹੀ ਮੈਨੂੰ ਲੱਗਦਾ ਇਹ ਨਿਕਲ ਜਾਣੀ ਹੈ। ਟਰਾਈ ਕਰਕੇ ਦੇਖਦੇ ਹਾਂ ਕਿਵੇਂ ਨਿਕਲੂਗੀ ਇਹ।
ਲਓ ਜੀ, ਆ ਬਣ ਗਈ ਆਪਣੀ ਕੁਲਫੀ। ਇੰਨੀ ਕੁ ਵਧੀਆ ਕੁਲਫੀ ਬਣੀ ਹੈ ਜੀ, ਪ੍ਰੋਟੀਨ ਕੁਲਫੀ। ਇੰਨੀ ਦੇਖਣ ਨੂੰ ਵੀ ਇੰਨੀ ਵਧੀਆ ਬਣੀ ਆ ਔਰ ਖਾਣ 'ਚ ਟੇਸਟੀ ਹੈ ਹੀ ਹੈ। ਅੱਗੇ ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਆ ਕਿ ਤੁਸੀਂ ਖੁਦ ਬਣਾਓਗੇ ਤਾਂ ਪਤਾ ਲੱਗੂਗਾ, ਪਰ ਇਹ ਮੈਂ ਤੁਹਾਨੂੰ ਕਹਿ ਦਿੰਦੀ ਆ ਕਿ ਬਹੁਤ ਜ਼ਿਆਦਾ ਟੇਸਟੀ ਬਣੀ ਹੈ, ਬਹੁਤ ਜ਼ਿਆਦਾ। ਤੁਸੀਂ ਜ਼ਰੂਰ ਬਣਾ ਕੇ ਖਾਇਓ ਇਹ ਤੇ ਆਪਦੇ ਬੱਚਿਆਂ ਨੂੰ ਵੀ ਖਿਲਾਇਓ। ਤੇ ਲਓ, ਕੀ ਬਾਤ ਹੈ, ਇੰਨੀ ਵਧੀਆ ਕੁਲਫੀ ਬਣੀ ਹੈ ਜੀ, ਮਨ ਖੁਸ਼ ਹੋ ਗਿਆ ਮੇਰਾ ਤਾਂ। ਤੇ ਹੁਣ ਇਹ ਬੰਦਾ ਕਿਵੇਂ ਨਹੀਂ ਖਾਊਗਾ ਇਹਨੂੰ, ਤਾਂ ਮੱਲੋ ਮੱਲੀ ਖਾਊਗਾ, ਬੱਚੇ ਵੀ ਖਾਣਗੇ ਔਰ ਆਪਾਂ ਵੀ ਖਾਵਾਂਗੇ। ਸੋ ਇਹਦੇ ਨਾ ਮੈਨੂੰ ਕੱਢਣ ਵਾਸਤੇ ਥੋੜਾ ਜਿਹਾ ਕੋਸਾ ਪਾਣੀ ਪਾਉਣਾ ਪਿਆ ਸੀਗਾ, ਪਰ ਈਜ਼ੀਲੀ ਨਿਕਲ ਜਾਂਦੀ ਹੈ ਉਹਦੇ ਵਿੱਚੋਂ। ਤੁਸੀਂ ਇਹ ਮੋਲਡ ਲਿਆਓ, ਕੋਈ ਜ਼ਿਆਦਾ ਮਹਿੰਗੇ ਨਹੀਂ ਹੈਗੇ, ਤੇ ਫਿਰ ਤੁਸੀਂ ਇਹ ਆਪਣੇ ਬੱਚਿਆਂ ਨੂੰ ਪੂਰੀ ਗਰਮੀ ਪੂਰਾ ਇੰਜੋਏ ਕਰਾਓ, ਕੁਲਫੀ ਇੰਜੋਏ ਕਰਾਓ, ਠੀਕ ਹੈ ਜੀ। ਸੋ ਲਓ, ਮੈਂ ਕਿਹਾ ਫਿਲਹਾਲ ਇਹਨੂੰ ਰੱਖ ਦਿਆਂ, ਮੈਂ ਤੁਹਾਡੇ ਨਾਲ ਗੱਲ ਕਰ ਲਾਂ, ਫਿਰ ਆਪਾਂ ਲਓ ਮੈਂ ਇਹਨੂੰ ਬਾਹਰ ਹੀ ਕੱਢ ਲਿਆ, ਠੀਕ ਹੈ। ਤੇ ਲਓ ਜੀ, ਬੱਚੇ ਆ ਜਿਹੜੇ ਇਹ ਕੁਲਫੀ ਆ ਜਿਹੜੀ ਉਹ ਬਾਰ-ਬਾਰ ਮੰਗਣਗੇ ਤੇ ਤੁਸੀਂ ਬਾਰ-ਬਾਰ ਖਿਲਾਓਗੇ, ਬਿਨਾਂ ਮੰਗੇ ਵੀ ਖਿਲਾਓਗੇ ਉਹਨਾਂ ਨੂੰ ਕਿ ਬੇਟੇ ਕੁਲਫੀ ਖਾ ਲਾ, ਬੇਟੇ ਕੁਲਫੀ ਖਾ ਲਾ, ਕਿਉਂਕਿ ਕੁਲਫੀ ਦੇ ਵਿੱਚ ਚੀਜ਼ਾਂ ਹੀ ਇਹੋ ਜਿਹੀਆਂ ਪਾਈਆਂ ਹੋਈਆਂ ਨੇ ਜਿਹੜੀਆਂ ਉਹਨਾਂ ਦੀ ਸਿਹਤ ਲਈ ਬਹੁਤ ਵਧੀਆ। ਇਹ ਡਿਲੀਸ਼ੀਅਸ ਤਾਂ ਹੈ ਹੀ ਹੈ ਤੇ ਹੈਲਦੀ ਵੀ ਬਹੁਤ ਹੈਗੀ ਹੈ, ਠੀਕ ਹੈ ਜੀ। ਸੋ ਇਸ ਤਰ੍ਹਾਂ ਦੀਆਂ ਚੀਜ਼ਾਂ ਪਲੀਜ਼ ਆਪਣੇ ਬੱਚਿਆਂ ਨੂੰ ਬਣਾ ਬਣਾ ਕੇ ਖਵਾਇਆ ਕਰੋ, ਬਾਜ਼ਾਰ ਦੀਆਂ ਚੀਜ਼ਾਂ ਤੋਂ ਪਰਹੇਜ਼ ਕਰਿਆ ਕਰੋ। ਇਹ 'ਤੇ ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ। ਇੱਕ ਵਾਰ ਤੁਸੀਂ ਇਹ ਪਾਊਡਰ ਆ ਜਿਹੜਾ ਬਣਾ ਕੇ ਰੱਖ ਲਓ ਡੱਬੇ ਦੇ ਵਿੱਚ, ਏਅਰ ਟਾਈਟ ਡੱਬੇ ਦੇ ਵਿੱਚ ਬੰਦ ਕਰਕੇ ਰੱਖ ਲਓ, ਥੋੜਾ ਜ਼ਿਆਦਾ ਬਣਾ ਕੇ ਰੱਖ ਲਓ। ਉਸ ਤੋਂ ਬਾਅਦ ਤੁਸੀਂ ਬੇਸ਼ੱਕ ਦੀ ਡੇਲੀ ਆਪਦੇ ਬੱਚੇ ਨੂੰ ਇੱਕ ਦੋ ਕੁਲਫੀਆਂ ਖਿਲਾਓ, ਇੱਕ ਕੁਲਫੀ ਤਾਂ ਜ਼ਰੂਰ ਖਿਲਾਓ, ਕਿਉਂਕਿ ਉਹਦੇ ਨਾਲ ਕਿੰਨੀਆਂ ਸਾਰੀਆਂ ਚੀਜ਼ਾਂ ਤੁਹਾਡੇ ਬੱਚੇ ਦੇ ਅੰਦਰ ਜਾਣਗੀਆਂ। ਜਿਹੜੀਆਂ ਚੀਜ਼ਾਂ ਇੰਨੀਆਂ ਬੱਚੇ ਖਾਂਦੇ ਨਹੀਂ, ਨਾ ਉਹ ਅਖਰੋਟ ਖਾਣ ਤੇ ਨਾ ਹੀ ਉਹ ਛੋਲੇ ਖਾਂਦੇ ਨੇ ਅੱਜ ਕੱਲ੍ਹ ਬੱਚੇ, ਹਨਾ, ਕਿੰਨਾ ਕੁ ਖਾਂਦੇ ਨੇ ਤੁਹਾਨੂੰ ਪਤਾ ਹੀ ਹੈ, ਤੇ ਫੁੱਲ ਮਖਾਣੇ ਕੋਈ ਨਹੀਂ ਖਾਂਦਾ ਹੈਗਾ। ਸੋ ਬੱਚਿਆਂ ਲਈ ਬਹੁਤ ਜ਼ਰੂਰੀ ਹੈ ਤੇ ਬਾਜ਼ਾਰ ਦੀਆਂ ਚੀਜ਼ਾਂ ਤੋਂ ਬਚਿਆ ਜਾ ਸਕੇ, ਠੀਕ ਹੈ ਜੀ। ਸੋ ਇਹਨੂੰ ਡੱਬੇ ਦੇ ਵਿੱਚ ਪਾਊਡਰ ਨੂੰ ਬਣਾ ਕੇ ਰੱਖੋ ਤੇ ਬਸ ਫਟਾਫਟ ਸਵੇਰੇ ਤੁਸੀਂ ਇਹਨੂੰ ਬਣਾ ਕੇ ਮੋਲਡ ਦੇ ਵਿੱਚ ਪਾ ਕੇ ਰੱਖਤਾ ਤੇ ਸ਼ਾਮ ਤੱਕ ਬੱਚਿਆਂ ਨੂੰ, ਦੁਪਹਿਰ ਤੱਕ ਹੀ ਜੰਮ ਜਾਂਦੀ ਹੈ। ਜੇ ਕਿਸੇ ਗੈਸਟ ਨੇ ਆਉਣਾ ਤਾਂ ਵੀ ਆਪਾਂ ਭੱਜਦੇ ਹਾਂ ਮਾਰਕੀਟ, ਬ੍ਰਿਕ ਲੈ ਕੇ ਆਈਏ ਆਈਸਕ੍ਰੀਮ ਵਾਲੀ ਜਾਂ ਕੁਲਫੀਆਂ ਲੈ ਕੇ ਆਈਏ। ਤੇ ਤੁਸੀਂ ਇਹਨੂੰ ਸਵੇਰੇ ਜਮਾਓ, ਦੁਪਹਿਰ ਤੱਕ ਜੰਮ ਜੂ, ਦੁਪਹਿਰੇ ਜਮਾਓਗੇ ਸ਼ਾਮ ਤੱਕ ਜੰਮ ਜੂਗੀ, ਠੀਕ ਹੈ ਜੀ। ਤੇ ਸਾਰੀਆਂ ਭੈਣਾਂ ਨੇ ਜ਼ਰੂਰ ਟਰਾਈ ਕਰਨੀ ਹੈਗੀ ਹੈ, ਟਰਾਈ ਹੀ ਨਹੀਂ ਕਰਨੀ ਹੈਗੀ, ਫਿਰ ਬਣਾਉਂਦੇ ਹੀ ਰਹਿਣਾ ਬਸ। ਤੁਸੀਂ ਇਹ ਪਾਊਡਰ ਖਾਸਾ ਸਾਰਾ ਬਣਾ ਕੇ ਰੱਖ ਹੀ ਲਿਓ, ਮੇਰੇ ਕਹੇ ਤੁਹਾਨੂੰ ਟਰਾਈ ਕਰਨ ਦੀ ਲੋੜ ਨਹੀਂ ਹੈ, ਥੋੜੇ ਜਿਹੇ ਨਾਲ ਤੁਸੀਂ ਜ਼ਿਆਦਾ ਹੀ ਬਣਾ ਕੇ ਰੱਖ ਲਿਓ, ਕਿਉਂਕਿ ਬਹੁਤ ਵਧੀਆ ਬਣਦੀ ਹੈ। ਬੇਸ਼ੱਕ ਇਹਦੇ ਵਿੱਚ ਸ਼ੱਕਰ ਪਾਓ, ਮਿਸ਼ਰੀ ਪਾਓ, ਚੀਨੀ ਪਾਓ, ਉਹ ਤੁਹਾਡੀ ਮਰਜ਼ੀ ਹੈ। ਥੋੜੀ ਜਿਹੀ ਚੀਨੀ ਹੈ ਜਿਹੜੀ ਵੱਧ ਲੱਗਦੀ ਹੈ, ਕਿਉਂਕਿ ਕਈ ਸਾਰੀਆਂ ਇਹਦੇ ਵਿੱਚ ਚੀਜ਼ਾਂ ਪਾਈਆਂ ਹੁੰਦੀਆਂ ਨੇ ਤੇ ਇਹਦੇ ਵਿੱਚ ਮਿਠਾਸ ਤਾਂ ਹੈ ਨਹੀਂ ਇਹਨਾਂ ਚੀਜ਼ਾਂ ਦੇ ਵਿੱਚ, ਹਨਾ, ਤੇ ਇਸ ਕਰਕੇ ਥੋੜੀ ਜਿਹੀ ਚੀਨੀ ਹੈ ਜਿਹੜੀ ਉਹ ਵੱਧ ਪਾਉਣੀ ਪੈਂਦੀ ਹੈ। ਜੇ ਆਪਾਂ ਵੱਡਿਆਂ ਨੇ ਖਾਣੀ ਆ ਤਾਂ ਆਪਾਂ ਥੋੜੀ ਜਿਹੀ ਘੱਟ ਰੱਖ ਸਕਦੇ ਹਾਂ, ਪਰ ਬੱਚਿਆਂ ਲਈ ਆਪਾਂ ਨੂੰ ਥੋੜੀ ਜਿਹੀ ਜ਼ਿਆਦਾ ਧਿਆਨ ਰੱਖਣਾ ਪੈਂਦਾ। ਬਾਕੀ ਤਾਂ ਤੁਹਾਡੀ ਮਰਜ਼ੀ ਹੈ ਜੀ, ਇਹ 'ਚ ਫਲੇਵਰ ਵਾਸਤੇ ਤੁਸੀਂ ਕੁਝ ਵੀ ਪਾ ਸਕਦੇ ਹੋ। ਸੌਂਫ ਦਾ ਜਿਹੜਾ ਪਾਊਡਰ ਮਿਲਦਾ ਹੈਗਾ ਉਹ ਤੁਸੀਂ ਪਾ ਲਓ ਵਿੱਚ, ਉਹ 'ਚ ਉਹ ਫਲੇਵਰ ਆਉਣ ਲੱਗ ਜੂਗਾ। ਮੈਂ ਤਾਂ ਬਿਲਕੁਲ ਹੀ ਆਹ ਬਸ ਸਿਰਫ ਪੰਜ ਚੀਜ਼ਾਂ ਪਾ ਕੇ ਬਣਾਈ ਸੀ। ਤੁਸੀਂ ਚੋਕੋ ਪਾਊਡਰ ਆ ਜਿਹੜਾ ਉਹ ਆਉਂਦਾ ਤੇ ਉਹ ਬੱਚਿਆਂ ਨੂੰ ਪਾ ਕੇ ਦੇ ਸਕਦੇ ਹੋ, ਉਹਦਾ ਟੇਸਟ ਹੈ ਜਿਹੜਾ ਥੋੜਾ ਜਿਹਾ ਬੱਚਿਆਂ ਨੂੰ ਚੰਗਾ ਲੱਗਦਾ ਹੁੰਦਾ ਚਾਕਲੇਟ ਪਾਊਡਰ, ਹਨਾ, ਆਪਾਂ ਨੂੰ ਨਹੀਂ ਪਸੰਦ ਹੈਗਾ ਚਾਕਲੇਟ ਪਾਊਡਰ।
ਤੇ ਸੋ ਇਸ ਤਰ੍ਹਾਂ ਆਪਣੇ ਬੱਚਿਆਂ ਨੂੰ ਚੀਜ਼ਾਂ ਬਣਾ ਬਣਾ ਕੇ ਖਿਲਾਓ, ਉਹਨਾਂ ਦੀ ਸਿਹਤ ਦਾ ਧਿਆਨ ਰੱਖੋ, ਕਿਉਂਕਿ ਸਾਡੇ ਬੱਚੇ ਪਰਮਾਤਮਾ ਵੱਲੋਂ ਮਿਲਿਆ ਹੋਇਆ ਗਿਫਟ ਹੈ, ਸਾਡੀ ਪ੍ਰਾਪਰਟੀ ਹੈ। ਸੋ ਉਸ ਗਿਫਟ ਦਾ, ਉਸ ਪ੍ਰਾਪਰਟੀ ਦਾ ਧਿਆਨ ਰੱਖਣਾ ਸਾਡੀ ਜ਼ਿੰਮੇਵਾਰੀ ਹੈ, ਠੀਕ ਹੈ ਜੀ। ਤੇ ਅੱਗੇ ਇੱਕ ਭੈਣ ਨੇ ਕੈਲੀਫੋਰਨੀਆ ਤੋਂ, ਉਹ ਕਹਿੰਦੇ ਵੀ ਮੇਰਾ ਨਾ ਉਹਨਾਂ ਨੇ ਦੁਪੱਟੇ ਵਾਲਾ ਵਲੌਗ ਦੇਖਿਆ ਸੀ, ਜਿਹਦੇ 'ਚ ਔਰਗੈਂਜ਼ਾ ਦਾ ਦੁਪੱਟਾ ਮੈਂ ਸਿਰ ਤੇ ਲੈ ਕੇ ਦਿਖਾਇਆ ਸੀ ਕਿ ਕਿੱਦਾਂ ਆਪਾਂ ਇਹਨੂੰ ਕੈਰੀ ਕਰ ਸਕਦੇ ਹਾਂ। ਸੋ ਭੈਣ ਨੇ ਅੱਜ ਕਮੈਂਟ ਕੀਤਾ ਸੀਗਾ, ਕਹਿੰਦੇ ਕਾਸ਼ ਮੈਂ ਇਹ ਦੁਪੱਟਾ ਆਨਲਾਈਨ ਮੰਗਵਾ ਸਕਦੀ ਕੈਲੀਫੋਰਨੀਆ ਤੋਂ ਐ ਕਹਿੰਦੀ ਮੈਂ। ਤੇ ਭੈਣੇ, ਅਸੀਂ ਕਾਹਦੇ ਵਾਸਤੇ ਹਾਂ? ਅਸੀਂ ਤੁਹਾਡੇ ਲਈ ਹਰ ਸੇਵਾ ਲਈ ਹਾਜ਼ਰ ਹਾਂ। ਤੁਸੀਂ ਜਿਹੜਾ ਵੀ ਦੁਪੱਟਾ ਚਾਹੀਦਾ, ਜੋ ਵੀ ਕੁਝ ਚਾਹੀਦਾ ਹੈਗਾ, ਤੁਸੀਂ ਸਾਨੂੰ ਆਰਡਰ ਕਰੋ, ਅਸੀਂ ਤੁਹਾਨੂੰ ਆਨਲਾਈਨ ਭੇਜਾਂਗੇ, ਠੀਕ ਹੈ ਜੀ। ਤੇ ਲਓ ਜੀ, ਇਹ ਸੀ ਆਪਣੀ ਅੱਜ ਪ੍ਰੋਟੀਨ ਕੁਲਫੀ ਦੀ ਰੈਸਪੀ, ਤੇ ਤੁਸੀਂ ਉਮੀਦ ਹੈ ਪਸੰਦ ਕਰੋਗੇ। ਜਰੂਰ ਬਣਾਇਓ, ਬਣਾ ਕੇ ਕਮੈਂਟ ਕਰਿਓ, ਤੇ ਫਿਰ ਤੁਸੀਂ ਕਹੋਗੇ ਕਿ ਇਸ ਤਰ੍ਹਾਂ ਰਾਤਾਂ ਨੂੰ ਵੀ ਉੱਠ ਉੱਠ ਕੇ ਖਾਂਦੇ ਆ, ਇੰਨੀ ਵਧੀਆ ਚੀਜ਼ ਬਣਦੀ ਆ। ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਹੋਰ ਵਧੀਆ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।